ਮੀਟਿੰਗ 'ਚ ਜਨਰਲ ਸਾਹਿਬ ਨੇ ਸਾਨੂੰ ਬਰੀਫ ਕੀਤਾ ਕਿ ਇੱਕ ਕ੍ਰਿਮੀਨਲ ਉੱਠ ਕੇ ਉਹਨੇ ਤਰਵਾਰ ਸਾਹਿਬ ਤੇ ਕਬਜ਼ਾ ਕਰ ਲਿਆ ਆਪਾਂ ਉਹਨੂੰ ਬਾਹਰ ਕੱਢਣਾ ਹੈਗਾ ਟੂ ਇਟ ਵਿਲ ਬੀ ਵੈਰੀ ਵੈਰੀ ਮਾਈਨਰ ਸਰਜਿਕਲ ਆਪਰੇਸ਼ਨ ਇਟ ਵਿਲ ਬੀ ਓਵਰ ਇਨ ਨੋ ਟਾਈਮ ਫਿਰ ਮੈਂ ਪੁੱਛਿਆ ਜੀ ਮੈਂ ਕਹਿੰਦਾ ਮੈਂ ਬੋਲ ਸਕਾਂ ਕਹਿੰਦੇ ਹਾਂਜੀ ਤੇ ਮੈਂ ਉਹਨਾਂ ਨੂੰ ਕਿਹਾ ਮੈਂ ਕਹਿੰਦਾ ਜੀ ਏਟ ਮਾਟ ਬੀ ਮਾਈਨਰ ਸਰਜਿਕਲ ਆਪਰੇਸ਼ਨ ਇਟ ਵਿਲ ਬੀ ਮੇਜਰ ਆਪਰੇਸ਼ਨ ਸੰਤ ਪਿੰਡਰਾ ਵਾਲੀ ਦੇ 100 ਬੰਦਾ ਕਮਿਟਿਡ ਆ ਉਹਨਾਂ ਤਾਂ ਮਰਨੇ ਵਰਦਾ ਅਮਾਵਸੀ ਇੱਕ ਗੁਰੂ ਸਾਹਿਬ ਦਾ ਅਸ਼ੀਦੀ ਦਿਨ ਸੀ ਤੇ ਉੱਥੇ ਜਿਹੜੇ ਯਾਤਰੂ ਮੁਫ਼ਤ ਦੇ ਫਸੇ ਉਹਨਾਂ ਨੂੰ ਕੱਢ ਦਿਓ ਬਾਕੀ ਇਹਨਾਂ ਦਾ ਪਾਣੀ ਕੱਟ ਦਿਓ ਬਿਜਲੀ ਕੱਟ ਦਿਓ ਖਾਣਾ ਕੱਟ ਦਿਓ ਤੇ ਇਹਨਾਂ ਨੂੰ ਤੜਫਾ ਕੇ ਥੋੜੇ ਜਿਹਾ ਫੇਅਰ ਅਟੈਕ ਕਰੋ 30 ਬੰਦੇ ਫੌਜ ਦੇ 100 ਬੰਦਾ ਉਹਦਾ ਇੰਨੀ ਵੱਧ ਨਹੀਂ ਹੋਣੀ ਚਾਹੀਦੀ ਅਜਿਕਰ ਕਰਾਂਗੇ ਆਪਰੇਸ਼ਨ ਬਲੂ ਸਟਾਰ ਦਾ ਜਦ ਵੀ ਜ਼ਹਿਨ ਦੇ ਵਿੱਚ ਇਹ ਨਾਮ ਆਉਂਦਾ ਤਾਂ ਬਹੁਤ ਸਾਰੇ ਸਵਾਲ ਸਾਹਮਣੇ ਆ ਜਾਂਦੇ ਨੇ ਕੀ ਇਹ ਆਪਰੇਸ਼ਨ ਬਲੂ ਸਟਾਰ ਰੋਕਿਆ ਜਾ ਸਕਦਾ ਸੀ ਜਾਂ ਆਪਰੇਸ਼ਨ ਬਲੂ ਸਟਾਰ ਸ਼ੁਰੂ ਹੋਣ ਤੋਂ ਪਹਿਲਾਂ ਫੌਜ ਦੀ ਕਿਸ ਤਰੀਕੇ ਦੀ ਰਣਨੀਤੀ ਰਹੀ ਕੀ ਫੌਜ ਸ਼ਾਂਤਮਈ ਤਰੀਕੇ ਨਾਲ ਸਾਰਿਆਂ ਨੂੰ ਬਾਹਰ ਕੱਢ ਸਕਦੀ ਸੀ ਜਾਂ ਫਿਰ ਅਟੈਕ ਕਰਨਾ ਆਪਰੇਸ਼ਨ ਕਰਨਾ ਹੀ ਇੱਕ ਚਾਰਾ ਰਹਿ ਗਿਆ ਸੀ ਜਦ ਆਪਰੇਸ਼ਨ ਬਲੂ ਸਟਾਰ ਹੁੰਦਾ ਤਾਂ ਉਸ ਤੋਂ ਪਹਿਲਾਂ 3 ਤਰੀਕ 3 ਤਰੀਕ ਸ਼ਾਮ ਨੂੰ ਇੱਕ ਅਹਿਮ ਮੀਟਿੰਗ ਹੁੰਦੀ ਹੈ ਮੀਟਿੰਗ ਦੇ ਵਿੱਚ ਕਈ ਸੀਨੀਅਰ ਅਧਿਕਾਰੀ ਮੌਜੂਦ ਸਨ ਜਨਰਲ ਬਰਾੜਵੀ ਮੌਜੂਦ ਸਨ ਜਿਨ੍ਹਾਂ ਵੱਲੋਂ ਮੀਟਿੰਗ ਲਈਤੀ ਗਈ ਤੇ ਉਸ ਦੇ ਵਿੱਚ ਕੀ ਚਰਚਾ ਰਹੀ ਕਿਸ ਤਰੀਕੇ ਦੀ ਚਰਚਾ ਰਹੀ ਕੀ ਕਿਸੇ ਨੇ ਉਹਨਾਂ ਨੂੰ ਉਸ ਸਮੇਂ ਰੋਕਿਆ ਜਾਂ ਉਸ ਨੂੰ ਸੁਝਾ ਦਿੱਤਾ ਉਸ ਮੀਟਿੰਗ ਦਾ ਅਹਿਮ ਹਿੱਸਾ ਰਹੇ ਜੀਐਸ ਪੰਦੇਰ ਸਾਹਿਬ ਸਾਡੇ ਨਾਲ ਮੌਜੂਦ ਨੇ ਜਿਹੜੇ ਕਿ ਉਸ ਸਮੇਂ ਡੀਆਈਜੀਸੀ ਬੀਐਸਐਫ ਦੇ ਅਮਰਿਤ ਸਰਦੇਵਿਚ ਜਿਨਾਂ ਨੇ ਖਾਸ ਤੌਰ ਤੇ ਮੀਟਿੰਗ 'ਚ ਹਿੱਸਾ ਲਿਆ ਤੇ ਉੱਥੇ ਕਈ ਸਲਾਹਾਂ ਵੀ ਦਿੱਤੀਆਂ ਗਈਆਂ ਪਰ ਜਾ ਸਮਾ ਜਿਹੜਾ ਆ ਉਹਨਾਂ ਨੂੰ ਸੈਪਟ ਨਹੀਂ ਕਰ ਰਿਆ ਸੀ ਜਾਂ ਲੋਕ ਸੈਪਟ ਨਹੀਂ ਕਰ ਰਹੇ ਸੀ ਜਾਂ ਉਹਨਾਂ ਦੀ ਸਲਾਹ ਨਹੀਂ ਮੰਨੀ ਜਾ ਰਹੀ ਸੀ ਅੱਜ ਉਹਨਾਂ ਤੋਂ ਹੀ ਜਾਣਾਂਗੇ ਕਿ ਮੀਟਿੰਗ 'ਚ ਹੋਇਆ ਕੀ ਸੀ ਉਸ 3 ਤਰੀਕ ਸ਼ਾਮ ਨੂੰ 6 ਵਜੇ ਸਾਡਾ ਜੀਐਸ ਪੰਦੇਰ ਜੀ ਮੌਜੂਦ ਨੇ ਗੱਲਬਾਤ ਕਰ ਲੈ ਪੰਦੇਰ ਸਾਹਿਬ ਆਖਿਰ ਅਪਰੇਸ਼ਨ ਬਲੂ ਸਟਾਰ ਸ਼ੁਰੂ ਹੁੰਦਾ ਤੇ 3 ਤਰੀਕ ਆਉਂਦੀ ਹੈ 3 ਤਰੀਕ ਸ਼ਾਮ 6 ਵਜੇ ਦੇ ਨੇ ਤੇ ਤੁਸੀਂ ਮੀਟਿੰਗ 'ਚ ਜਾਣਾ ਹੋਣ ਕੌਣ ਕੌਣ ਮੈਡੀਕਲ ਸ਼ਾਮਿਲ ਸੀ ਤੇ ਹੋਇਆ ਤਿੰਤ ਤ੍ਰਿਗਨ ਉਤਗਿਨ 6 ਵਜੇ ਫੌਜ ਨੂੰ ਸਿਚੁਏਸ਼ਨ ਹੈਂਡਓਵਰ ਕਰ ਦਿੱਤੀ ਗਈ ਸੀ ਤੇ ਉਸ ਥੇ ਅੰਮ੍ਰਿਤਸਰ ਜਨਰਲ ਕੁਲਦੀਪ ਸਿੰਘ ਬਰਾੜ ਨੇ ਮਿਲਟੀ ਕੰਟਰੋਲਮੈਂਟ ਦੀ ਇੱਕ ਮੀਟਿੰਗ ਬੁਲਾਈ ਜਿਦੇ ਚ ਕਈ ਆਰਮੀ ਅਫਸਰ ਵੀ ਸੀ ਸਿਵਲ ਵੱਲੋਂ ਸਰਦਾਰ ਗੁਰਦੇਵ ਸਿੰਘ ਬਰਾੜ ਜਿਹੜੇ ਡੀਸੀ ਸੀ ਉਹਦੀ ਛੁੱਟੀ ਸੈਂਕਸ਼ਨ ਹੋ ਗਈ 3 ਜੂਨ ਤੋਂ ਉਹਨੇ ਜਾਣਾ ਸੀ ਉਹ ਸੀ ਤੇ ਜਿਹੜੇ ਨਵੇਂ ਡੀਸੀ ਟੇਕਓਫ ਕਰਨੇ ਸੀ ਤਾਂ ਰਮੇਸ਼ ਸਿੰਦਰ ਸਿੰਘ ਉਹ ਸੀ ਚੌਧਰੀ ਸੁਬੇ ਸਿੰਘ ਐਸਐਸਪੀ ਸੀ ਤੇ ਪੰਜਾਬ ਪੁਲਿਸ ਦੇ ਐਡੀਸ਼ਨਲ ਡੀਆਈਜੀ ਜਲੰਧਰ ਰੇਂਜ ਮਿਸਟਰ ਐਸ ਆਰ ਸ਼ਰਮਾ ਸੀ ਤੇ ਸੀਆਰਪੀ ਦੇ ਮਿਸਟਰ ਐਨ ਕੇ ਤਿਵਾੜੀ ਡੀਜੀ ਡੀਆਈਜੀ ਸੀ ਤੇ ਇੰਟੈਲੀਜੈਂਸ ਬਿਊਰੋ ਦੇ ਮਿਸਟਰ ਮਹਿੰਦਰਪਾਲ ਸਿੰਘ ਔਲਖ ਵੀ ਉੱਥੇ ਸੀ ਤੇ ਮੈਂ ਐਜਡੀਆਈਜੀ ਬੀਐਸਐਫ ਉਸ ਮੀਟਿੰਗ ਦੇ ਵਿੱਚ ਹਾਜ਼ਰ ਸੀ ਉਸ ਮੀਟਿੰਗ 'ਚ ਜਨਰਲ ਸਾਹਿਬ ਨੇ ਸਾਨੂੰ ਬਰੀਫ ਕੀਤਾ ਕਿ ਇੱਕ ਕ੍ਰਿਮੀਨਲ ਉੱਠ ਕੇ ਉਹਨੇ ਦਰਵਾਰ ਸਾਹਿਬ ਤੇ ਕਬਜ਼ਾ ਕਰ ਲਿਆ ਆਪਾਂ ਉਹਨੂੰ ਬਾਹਰ ਕੱਢਣਾ ਹੈਗਾ ਤੇ ਇਟ ਵਿਲ ਬੀ ਵੈਰੀ ਵੈਰੀ ਮਾਈਨਰ ਸਰਜਿਕਲ ਆਪਰੇਸ਼ਨ ਇਟ ਵਿਲ ਬੀ ਓਵਰ ਇਨ ਨੋ ਟਾਈਮ ਐਂਡ ਕਾਫੀ ਉਹਨੇ ਸਾਨੂੰ ਮੋਟੀਵੇਟ ਕੀਤਾ ਕਾਫੀ ਇਹ ਕੀਤਾ ਉਹ ਕੀਤਾ ਤੇ ਕੋਈ 15 20 ਮਿੰਟ ਲੈਕਚਰ ਕਰਨ ਤੇ ਬਾਅਦ ਜੋ ਬੋਲਟੇ ਤੇ ਫਿਰ ਮੈਂ ਪੁੱਛਿਆ ਜੀ ਮੈਂ ਕਿਹਾ ਮੈਂ ਬੋਲ ਸਕਾਂ ਕਹਿੰਦੇ ਹਾਂਜੀ ਤੇ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਜੀ ਏਟ ਨਾਟ ਬੀ ਮਾਈਨਰ ਸਰਜਿਕਲ ਆਪਰੇਸ਼ਨ ਇਟ ਵਿਲ ਬੀ ਮੇਜਰ ਆਪਰੇਸ਼ਨ ਕਿਉਂਕਿ ਸੰਤ ਪਿੰਡਰਾਵਾਲੇ ਜਿਹੜੇ ਇੱਕ ਆਰਡੀਨਰੀ ਗ੍ਰੰਥੀ ਸੀ 1978 ਚ 6 ਸਾਲਾਂ ਚ ਉਹ ਬਾਲਡ ਫਿਗਰ ਬਣ ਗਏ ਨੇ ਉਹ ਸਰੈਂਡਰ ਨਹੀਂ ਕਰੇਗਾ ਸੋ ਆਸਟ੍ਰੇਲਿਆ ਦੇ ਸਾਹਮਣੇ ਉਹ ਲੜਾਈ ਕਰੇਗਾ ਉਹ 100 ਬੰਦੇ ਕਮਿਟਡ ਨੇ ਉਹਨਾਂ ਤੇ ਮਰਦਾ ਹੀ ਮਰਦਾ ਮੋਰਓਵਰ ਦੂਜੇ ਪਾਸੇ ਜਨਰਲ ਸ਼ੁਭੇਕ ਸਿੰਘ ਹੈਗੇ ਜਿਹੜੇ ਮੁਕਤੀਵਾਨੀ ਬੰਗਲਾਦੇਸ਼ ਕੀਤੀ ਹੈ ਉਹ ਬੜਾ ਸੀਨੀਅਰ ਐਕਸਪੀਰੀਅੰਸ ਸੋਲਜਰ ਹੈਗਾ ਤੋਂ ਲੜਾਈ ਹੋ ਪੂਰੀ ਮੋਰਓਵਰ ਸਿੱਖ ਵਾਸਤੇ ਆਪਣੇ ਧਰਮ ਦੀ ਖਾਤਰ ਲੜਦੇ ਮਰਨਾ ਇਹ ਤਾਂ ਹਿਸਟਰੀ ਹੈਗਾ ਹਿਸਟਰੀ ਮੈ ਰਪੀਟੀ ਦੀ ਕਿ ਸੂਰਾ ਸੋ ਪਛਾਨੀਏ ਝੋਲਰੇ ਦੀਨ ਕੇਹ ਤੂੰ ਜਗ ਦੱਸਿਆ ਕਿ ਰਵਿੰਦਰ ਸਿੰਘ ਭਗੂ ਨੇ ਲਿਖਿਆ ਮਾਝੇ ਦੇ ਇੱਥੇ ਲੜਾਈ ਹੋਏਗੀ ਸੰਤ ਪਿੰਡਰਾਵਾਲੇ ਦੇ 100 ਬੰਦਾ ਕਮਿਟਿਡ ਆ ਉਹਨਾਂ ਤਾਂ ਮਰਨੇ ਮਰਨਾ ਤੇ ਆਪਾਂ ਇਹ ਉਥੇ ਦੋ ਤਿਉਹਾਰ ਇਕੱਠੇ ਹੋ ਗਏ ਸੀ ਇੱਕ ਸ਼ਾਇਦ અમાਵਸ ਸੀ ਇੱਕ ਗੁਰੂ ਸਾਹਿਬ ਦਾ ਅਸ਼ੀਦੀ ਦਿਨ ਸੀ ਤੇ ਉੱਥੇ ਜਿਹੜੇ ਯਾਤਰੂ ਮੁਫਤ ਦੇ ਫਸੇ ਉਹਨਾਂ ਨੂੰ ਕੱਢ ਦਿਓ ਬਾਕੀ ਇਹਨਾਂ ਦਾ ਪਾਣੀ ਕੱਟ ਦਿਓ ਬਿਜਲੀ ਕੱਟ ਦਿਓ ਖਾਣਾ ਕੱਟ ਦਿਓ ਤੇ ਇਹਨਾਂ ਨੂੰ ਤੜਫਾ ਕੇ ਥੋੜੇ ਜਿਹਾ ਫਿਰ ਅਟੈਕ ਕਰੋ 30 ਇੱਕ ਬੰਦੇ ਫੌਜ ਦੇ 100 ਬੰਦਾ ਉਹਦਾ ਇੰਨੇ ਕੁ ਵੱਧ ਨਹੀਂ ਹੋਣੀ ਚਾਹੀਦੇ ਤੇ ਉਹ ਜਰਨਲ ਸਾਹਿਬ ਡਿਡ ਨਾਟ ਲਾਈਕ ਇਟ ਤੇ ਕਹਿੰਦੇ ਜੀ ਫਾਇਰ ਕਰਕੇ ਦੇਖੋ ਉਹਨਾਂ ਦੀ ਪੋਜੀਸ਼ਨ ਪਤਾ ਕਰੋ ਕਿੱਥੇ ਹੈ ਮੈਂ ਕਿਹਾ ਜੀ ਤੁਸੀਂ ਮੈਨੂੰ ਲਿਖ ਕੇ ਦੇ ਦਿਓ ਕਿਉਂਕਿ ਇੱਥੇ ਜਲਿਆਂਵਾਲੇ ਬਾਗ ਦੇ ਵਿੱਚ ਵੀ ਲਾਰਡ ਹੰਟਰ ਇਨਕੁਆਇਰੀ ਕਮਿਸ਼ਨ ਬੈਠਿਆ ਸੀ ਉਨੇ ਜਿਹੜਾ ਉਹ ਜਨਰਲ ਡਾਇਰ ਸੀ ਨਾ ਜਨਰਲ ਆਰ.ਈ.ਐਚ. ਆਰ.ਈ.ਐਚ. ਡਾਇਰ ਉਹਦੇ ਸੀਰੀਅਸ ਸਟ੍ਰਕਚਰ ਪਾਸ ਕੀਤੀਆਂ ਸੀ ਮੈਂ ਕਿਹਾ ਜੀ ਇੱਥੇ ਵੀ ਇਨਕੁਆਇਰੀ ਹੋਊਗੀ ਸਾਨੂੰ ਤਾਂ ਕੋਲੇ ਚੇਹ ਦਿਖਾਇਆ ਗਿਆ ਕਿ ਜਦੋਂ ਵੀ ਐਕਸ਼ਨ ਲੈਣਾ ਉਹਦੇ ਕਾਗਜ਼ ਪੱਕੇ ਕਰ ਰੱਖਣਾ ਕੱਲ ਨੂੰ ਇਨਕੁਆਇਰੀ ਹੋਏਗੀ ਤਾਂ ਮੈਂ ਤਾਂ ਜੀ ਕਾਗਜ਼ ਪੱਕੇ ਕਰਕੇ ਫਿਰ ਚੱਲੂਗਾ ਤੁਸੀਂ ਆਰਡਰ ਮੈਨੂੰ ਲਿਖ ਕੇ ਦੇ ਦਿਓ ਉਹ ਤੇ ਜਨਰਲ ਸਾਹਿਬ ਗੁੱਸੇ ਹੋ ਗਏ ਇਹ ਉਹ ਕਾਫੀ ਫੇ ਕਹਿੰਦੇ ਜੀ ਆਇਆ ਮੈਂ ਜੱਟ ਸਿੱਖ ਹੈਗਾ ਜੀ ਜੱਟ ਸਿੱਖ ਦੀ ਦੋ ਸ਼ਾਨਾ ਹੁੰਦੀਆਂ ਨੇ ਯਾਰ ਸਿੱਖ ਦੇ ਦਾੜੀ ਮੋਛਾ ਪਿੰਡ ਦਾ ਜੰਪੜ ਤੇ ਨਾਲ ਜਨਾਬ ਦੇ ਦਾੜੀ ਮੋਛਾ ਨਾ ਪਿੰਡ ਦਾ ਇਹਨਾਂ ਦੀ ਸਾਈਕਲ ਮੈਂ ਇਹਨਾਂ ਦੀ ਸਾਈਕਲੋਜੀ ਜਾਣਦਾ ਹੈਗਾ ਸੋ ਯੂ ਕੈਨ ਮੈਕਸਿਮ ਕਲੇਮ ਟੂ ਅ ਬਾਡੀ ਯੂ ਆਰ ਨਾਟ ਅ ਪਿਓਰ ਜੱਟ ਸਿੱਖ ਤੇ ਉਹਦੇ ਤੇ ਹੋਰ ਪੁੜ ਗਏ ਤੇ ਉਹ ਨੇ ਜੀ ਕਾਫੀ ਟੇਬਲ ਤੇ ਮੁੱਕੀ ਮਾਰੀ ਜਿਹੜੀ ਓਪਨ ਮਿਊਟਨੀ ਮੈਂ ਕਹੇ ਜੀ ਮਿਊਟਨੀ ਸਾਡੀ ਤਾਂ ਬੜਾ ਗੁੱਸੇ ਚ ਜਾ ਕੇ ਕਹ ਰਿਹਾ ਕਿ ਟੇਬਲ ਨੂੰ ਜਿਹੜਾ ਆ ਉਹ ਮੁੱਕਾ ਮਾਰਨਾ ਸ਼ੁਰੂ ਕਰ ਦਿੱਤਾ ਕਰ ਰਹੇ ਨੇ ਪੱਤੀ ਜਵਾਰ ਦਾ ਦਾਣਾ ਪੁੜਕਦਾ ਹੁੰਦਾ ਹੈ ਪੁੜਕਿਆ ਤੇ ਜੀ ਓਪਨ ਮਿਊਟਨੀ ਦ੍ਰਿਸ਼ਟੀਂ ਦੜਥੀ ਕਾਫੀ ਬੋ ਅਗਰ ਜੀ ਮੈਂ ਤਾਂ ਕਾਗਜ਼ ਲਿਖ ਕੇ ਪੱਕੇ ਕਰਕੇ ਤਾਂ ਅੱਗੇ ਚੱਲੂ ਸਾਨੂੰ ਤਾਂ ਪੁਲਿਸ ਦੱਸਿਆ ਹੈਗਾ 8W1M 8W ਕੀ ਵਾਟ ਇਜ਼ ਦ ਸਟਰੈਂਥ ਵਾਟ ਇਜ਼ ਦ ਪੋਜੀਸ਼ਨ ਸਾਰੇ ਐਕਸਪਲੇ ਉਹ ਜਨਰਲ ਸਾਹਿਬ ਦੇ ਕੋਈ ਦਿਮਾਗ ਜੀ ਨਹੀਂ ਬੈਠੀ ਤੇ ਉਹਨੇ ਜੀ ਗੁੱਸੇ ਜਾ ਕੇ ਮੀਟਿੰਗ ਕਾਲ ਆਫ ਕਰਤੀ ਤੇ ਉਹ ਮੀਟ ਤੇ ਸੀ ਆਪਣੇ ਚਦੇਗੀ ਮੈਂ ਆਪਣੀ ਰਿਪੋਰਟ ਵਾ ਕੇ ਆਪਣੇ ਹੈਡਕੁਆਟਰ ਨੂੰ ਭੇਜਤੀ ਤੇ ਕੇ ਜੀ ਇਹ ਬਹੁਤ ਓਵਰ ਕਨਫੀਡੈਂਸ ਹੈਗਾ ਤੇ ਇਹਦੇ ਚ ਬੜੀਆਂ ਕੈਜੂਅਲ ਟੂਜੋ ਜ ਨਹੀਂ ਤੇ ਉਹ ਦੂਜੀ ਮੈਂ ਉਹਨਾਂ ਨੇ ਇਹ ਵੀ ਕਿਹਾ ਮੈਂ ਕਿਹਾ ਜੀ ਇਹ ਕੋਈ ਜ਼ਰੂਰੀ ਨਹੀਂ ਕਿ ਤੁਹਾਨੂੰ ਮਿਲਟਰੀ ਆਪਰੇਸ਼ਨ ਦਾ ਪਤਾ ਮੈਂ ਮਨੀਪੁਰ 12 ਸਾਲ ਲੈ ਕੇ ਆਇਆ ਇਹਨੂੰ ਕਾਉਂਟਰ ਇਨਫਰੈਂਸਿਅਮ ਪੜ੍ਹਾਵਾਤਾ ਇਹਨਾਂ ਤੇ ਤੇ ਜਿਹਨਾਂ ਉਹ ਚਾਈਨਾ ਦਾ ਫਿਲਾਸਫਰ ਹੋਇਆ ਸੰਤ ਜੋ ਜੀ ਨੇ ਕਿਤਾਬ ਲਿਖੀ ਆਰਟ ਆਫ ਵਾਰ ਉਹ ਵਰਲਡ ਮਿਲਟਰੀ ਅਕੈਡਮੀਆ ਚ ਜੀ ਵੀ ਪੜਾਉਂਦੇ ਆ ਉਹ ਸਿਵਿਲਨ ਸੀ ਇੰਡੀਆ ਦਾ ਨੀਤੀਵਾਨ ਹੋਇਆ ਚਾਨਕਿਆ ਉਹ ਵੀ ਸਿਵਿਲਨ ਸੀ ਉਹ ਵੀ ਅਜੇ ਤੱਕ ਪੜਾਂਦੇ ਆ ਸੋ ਇਹ ਕੋਈ ਜ਼ਰੂਰੀ ਨਹੀਂ ਕਿ ਤੁਹਾਨੂੰ ਨਹੀਂ ਪਤਾ ਸਾਨੂੰ ਵੀ ਪਤਾ ਹੈਗਾ ਪਰ ਤੁਸੀਂ ਇਹਦਾ ਜੇ ਤੁਸੀਂ ਇਸ ਦਾ ਕਰ ਲਓ ਕੈਜੂਐਲਟੀ ਕਰਾਉਣ ਗਿਆ ਤਾਂ ਚੈਨਲਸ ਹਾਪ ਡਿਡ ਨਾਟ ਲਾਈਕ ਇਟ ਉਹ ਕਾਫੀ ਗੁੱਸੇ ਹੋ ਗਏ ਉਹ ਜੇ ਤੁਸੀਂ ਇਹ ਸਾਰਾ ਕੁਝ ਦੱਸ ਰਹੇ ਸੀ ਉਹਨਾਂ ਨੂੰ ਇਹ ਕਰ ਰਹੇ ਸੀ ਪੋਜੀਸ਼ਨ ਤੋਂ ਜਾਣੂ ਕਰਾ ਰਹੇ ਸੀ ਜਾਂ ਮਜ਼ਾਜ ਦੱਸ ਰਹੇ ਸੀ ਪੰਜਾਬੀਆਂ ਦਾ ਜਾਂ ਸਿੱਖਾਂ ਦਾ ਤਾਂ ਹੋਰ ਜਿੰਨੇ ਅਫਸਰ ਅੰਦਰ ਸੀਗੇ ਉਹ ਕੁਝ ਤੁਹਾਡੇ ਸਮਝ ਸੀ ਤੋਂ ਉਹ ਕਿਸੇ ਹਾਸਤੇ ਕੁਝ ਨਹੀਂ ਬੋਲੇ ਸਾਰੇ ਸੁਣਦੇ ਰਹੇ ਕਿਸੇ ਆਦਮੀ ਨੇ ਹਾਂ ਨਾ ਕੁਝ ਨਹੀਂ ਗਿਆ ਉਹ ਜਿਹੜੇ ਨੇ ਉਹ ਨਾ ਨਾਚ ਸੀ ਨਾ ਹਾਚ ਸੀ ਕੋ ਚੁੱਪ ਕਰਕੇ ਸੁਣਦੇ ਰਹੇ ਸੀ ਚੁੱਪ ਕਰਕੇ ਸੁਣਦੇ ਹਾਂਜੀ ਤਾਂ ਫਿਰ ਥੋੜੀ ਜਿਆਦਾ ਗੱਲ ਹੋਈ ਸਾਰੀ ਤੁਸੀਂ ਉਹਨਾਂ ਨੂੰ ਆਪਣਾ ਪੱਖ ਰੱਖ ਦਿੱਤਾ ਆ ਤਾਂ ਉਹ ਕਹਿੰਦੇ ਨੇ ਤੁਹਾਡੇ ਦੇ ਤੇ ਤੁਸੀਂ ਫਿਰ ਮੀਟਿੰਗ ਜਦ ਖਤਮ ਹੁੰਦੀ ਹੈ ਤੁਸੀਂ ਬਾਹਰ ਆਉਨੇ ਹੋ ਫਿਰ ਦੁਬਾਰਾ ਕੋਸ਼ਿਸ਼ ਕੀਤੀ ਗਈ ਇੱਕ ਵਾਰ ਫਿਰ ਅਪਰੋਚ ਕੀਤੀ ਜਾਵੇ ਜਾਂ ਦੱਸਿਆ ਜਾਵੇ ਵੀ ਇਹਨੂੰ ਨਹੀਂ ਨਹੀਂ ਫਿਰ ਕੀਤੀ ਨਹੀਂ ਜੀ ਉਹ ਰਾਤ ਨੂੰ ਮੈਂ ਆਪਣੀ ਰਿਪੋਰਟ ਬਣਾ ਕੇ ਭੇਜਤੀ ਕਿ ਜੀ ਓਵਰ ਕੌਨਫੀਡੈਂਸ ਤੇ ਬੜੀਆਂ ਹੈਵੀ ਕੈਜ਼ੂਐਲਟੀਆਂ ਹੋਣਗੀਆਂ ਔਰ ਡਿਫਿਕਲਟ ਹੋ ਜਾਏਗਾ ਤੋਂ ਰਿਪੋਰਟ ਮੇਰੇ ਡੀਜੀਪੀਐਸ ਸਰ ਤੋਂ ਹੁਕਮ ਦੀ ਕਮਾਦੀ ਫੌਜ ਕੋਲ ਪਹ ਰਾਤ ਨੂੰ ਇਹਨਾਂ ਮੱਲੇ ਸੀ ਕਿ ਜਿਹੜੇ ਜੱਤ ਉਹ ਇਹਨਾਂ ਨੂੰ ਸੀ ਕੱਢ ਲਾਂਗੇ ਤੇ ਉਹ ਇਹਨਾਂ ਨੇ ਉਸ ਦਿਨ ਰਾਤ ਨੂੰ ਫਾਇਰਿੰਗ ਕੀਤੀ ਸਵੇਰੇ ਲੋਕ ਆਂਦੇ ਸੀ ਪ੍ਰਕਾਰਾਂ ਵਿੱਚ ਕੋਈ ਸਕੇਜੂਲ ਨਹੀਂ ਇਹ ਨਹੀਂ ਪਤਾ ਕਿੰਨੀਆਂ ਹੋਈਆਂ ਨੇ ਤੋਂ ਦੂਜੇ ਦਿਨ 10 11 ਵਜੇ ਮੀਟਿੰਗ ਹੋਈ ਤੇ ਉਹ ਮੇਰੀ ਰਿਪੋਰਟ ਕਹਿੰਦਾ ਵਾਈਫ ਹੈਵ ਸੈਂਟਡ ਰਿਪੋਰਟ ਜੀ ਮੈਂ ਕਹਾਂ ਜੀ ਮੈਂ ਤੁਹਾਡੇ ਖਿਲਾਫ ਨਹੀਂ ਕੀਤੀ ਆਈ ਐਮ ਨਾਟ ਗਿਵਨ ਟੂ ਦ ਪੈਸੈਂਟ ਪਬਲਿਕ ਇਹ ਤਾਂ ਮੈਂ ਆਪਣੀ ਰਿਪੋਰਟ ਦੇ ਤੱਗੇ ਨੂੰ ਵੀ ਅਸੈਸਮੈਂਟ ਦਵਾਂਗਾ ਤੇ ਉਹ ਜੀ ਵਾਸਤੇ ਉਹ ਨਿਦੇ ਵਿੱਚ ਉਹ ਉੱਥੇ ਫਿਰ ਦੂਜੀ ਵਾਰ ਤੁਸੀਂ ਮੀਟਿੰਗ ਲਈ ਗਏ ਫਿਰ ਉੱਥੇ ਕੌਣ ਮੌਜੂਦ ਸੀ ਸਾਰੇ ਸੀਗੇ ਜੀ ਅੱਜ ਸਾਰੇ ਸੀਗੇ ਹਾਂਜੀ ਤੇ ਉਸ ਤੋਂ ਬਾਅਦ ਉਹ ਮੇਰੀ ਉੱਤੋਂ ਆ ਗਿਆ ਮੇਰੇ ਜਲੰਧਰ ਤੋਂ ਆਈਜੀਪੀਐਸ ਐਫਸੀ ਮਿਸਟਰ ਬੀ ਕੇ ਤਰਪਾਠੀ ਉਹ ਆ ਗਏ ਨਾਲ ਉਹਤੇ ਐਡੀਸ਼ਨਲ ਡੀਆਈਜੀਸੀ ਮਿਸਟਰ ਬੀ ਐਨ ਚਤਰਵੇਦੀ ਉਹ ਆ ਗਏ ਉਹਨੂੰ ਉਹਨਾਂ ਨੇ ਚਾਰਜ ਓਵਰਹੈਂਡ ਕੀਤਾ ਮੈਨੂੰ ਜੀ ਇੱਕ ਮਹੀਨੇ ਦੀ ਛੁੱਟੀ ਭੇਜਤਾ ਮੈਨੂੰ ਉਹਨਾਂ ਨੇ ਇਸ ਕੋਡ ਦਿੱਤੀ ਮੈਂ ਆਪਣੀ ਪ੍ਰਾਈਮ ਕਾਰ ਲੈ ਕੇ ਆਪਣੀ ਵਾਈ ਬੱਚਿਆਂ ਨਾਲ ਲੈ ਕੇ ਆਪਣੇ ਪਿੰਡਾ ਗਿਆ ਇੱਕ ਮਹੀਨਾ ਛੁੱਟੀ ਤੇ That's what. ਪਰ ਤੁਸੀਂ ਇਹ ਛੁੱਟੀ ਤੇ ਆ ਜਾਨੇ ਤਾਂ ਫਿਰ ਵੀ ਦਿਮਾਗ 'ਚ ਕੀ ਚੱਲ ਰਿਹਾ ਸੀਗਾ ਕਿਉਂਕਿ ਤੁਸੀਂ ਸਾਰੀ ਸਿਚੁਏਸ਼ਨ ਸਮਝਦੇ ਸੀ ਪਰ ਉਹ ਅਫਸਰ ਸਮਝਣਾ ਨਹੀਂ ਚਾਹੁੰਦੇ ਸੀਗੇ ਨਹੀਂ ਜੀ ਮੈਂ ਦਿਮਾਗ ਤੋਂ ਆਪਣੇ ਆਊਟ ਆਫ ਟੱਚ ਸੀਗਾ ਉਹ ਆਪਣਾ ਕਰਦੇ ਸੀ ਅਮਰitsar ਕੋਈ ਕੋਈ ਟੀਵੀ ਜਾਂ ਅਖਬਾਰ ਤੇ ਕੋਈ ਨਿਊਜ਼ ਆਉਂਦੀ ਨਹੀਂ ਸੀ ਰੇਡੀਓ ਤੇ ਤੋਂ ਇਸਕੇ ਮੈਨੂੰ ਕੋਈ ਪਤਾ ਨਹੀਂ ਹੈ ਕਿ ਹੋ ਰਿਹਾ ਆਪਣੇ ਘਰ ਬੈਠਾ ਸੀ ਆਰਾਮ ਨਾਲ ਪਾਠ ਕਰ ਲੈਂਦਾ ਸੀ ਘਰ ਬੈਠੇ ਸੀ ਹੋਰ ਕਿਤੇ ਦਿਮਾਗ 'ਚ ਆਉਂਦਾ ਸੀ ਵੀ ਜੇਕਰ ਉੱਥੇ ਸਿਚੁਏਸ਼ਨ ਸੰਭੀ ਜਾਂਦੀ ਤਾਂ ਹਾਲਾਤ ਨਾ ਜਾਂਦੇ ਨਹੀਂ ਨਹੀਂ ਉਹਦੇ ਜਾਣ ਦਾ ਕੀ ਹੈਗਾ ਜੀ ਆਲ ਦੇਲੇ ਇਲਾਕੇ ਦੀਆਂ ਕਈ ਪੰਚਾਇਤਾਂ ਨੂੰ ਪਤਾ ਲੱਗਿਆ ਕਿ ਉਹ ਐਸਾ ਕਰਕੇ ਆ ਕੇ ਮੈਨੂੰ ਮਿਲਣ ਆਂਦੇ ਸੀ ਤੋਂ ਮੈਂ ਆਪਾਂ ਨੇ ਉਹਨਾਂ ਨੂੰ ਕਿਸੇ ਨੂੰ ਮਿਲਿਆ ਨਹੀਂ ਹੈਗਾ ਮੈਂ ਆਪਣੇ ਘਰ ਤੋਂ ਬਾਹਰ ਹੀ ਮੋੜ ਰਹਿੰਦਾ ਵੀ ਤੇ ਪਿਤਾ ਜੀ ਕਹਿੰਦੇ ਸੀ ਉਹ ਕਿਸੇ ਨੂੰ ਮਿਲਣਾ ਨਹੀਂ ਚਾਹੁੰਦੇ ਹੈਗੇ ਤੋਂ ਸਾਰੀਆਂ ਪੰਚਾਇਤਾਂ ਬਾਹਰ ਆ ਕੇ ਬਾਹਰ ਬਾਹਰ ਮੋੜ ਜੰਦੇ ਸੀ ਆਪਰੇਸ਼ਨ ਬਲੂ ਸਟਾਰ ਹੋਇਆ ਉਸ ਤੋਂ ਬਾਅਦ ਬਹੁਤ ਸਾਰੀਆਂ ਤੁਹਾਡੇ ਗਾਈਡ ਦੇ ਮੁਤਾਬਿਕ ਉਹੀ ਚੀਜ਼ਾਂ ਹੋਈਆਂ ਜੋ ਤੁਸੀਂ ਦੱਸੀਆਂ ਗ੍ਰੈਜੂਏਟਸ ਹੋਈਆਂ ਬਹੁਤ ਸਾਰਾ ਨੁਕਸਾਨ ਪਹੁੰਚਿਆ ਬਹੁਤ ਕੁਝ ਜਿਹੜਾ ਵਾਪਰ ਗਿਆ ਤੇ ਕਿਤੇ ਨਾ ਕਿਤੇ ਮੇ ਆ ਜਾ ਜਿਹੜਾ ਜਾਂ ਤੁਸੀਂ ਉਹਨੂੰ ਦੱਸ ਕੇ ਆਏ ਜਾਂ ਰਿਪੋਰਟ ਬਣਾ ਕੇ ਭੇਜੀ ਉਹਦਾ ਮੇ ਆ ਜਾ ਬੀਿੰਗ ਇੱਕ ਮਿਲਟਰੀ ਆਫੀਸਰ ਜਾਂ ਬੀਿੰਗ ਇੱਕ ਆਈਪੀਐਸ ਆਫੀਸਰ ਤੁਹਾਨੂੰ ਪਹੁੰਚਣਾ ਪਿਆ ਹਾਂਜੀ ਉਹ ਮੈਂ ਛੁੱਟੀ ਪੂਰੀ ਹੋਣ ਦੇ ਬਾਅਦ ਜਦੋਂ ਅੰਮ੍ਰਿਤਸਰ ਜਾ ਕੇ ਰਿਪੋਰਟ ਕੀਤਾ ਇੱਕ ਮਹੀਨੇ ਬਾਅਦ ਤੇ ਉੱਥੇ ਮੈਨੂੰ ਉਹਨਾਂ ਨੇ ਦੱਸਿਆ ਕਿ ਤੁਹਾਨੂੰ ਬੀਐਸਐਫ ਹੈੱਡਕੁਆਰਟਰ ਨਾਲ ਅਟੈਚ ਕੀਤਾ ਗਿਆ ਤੁਸੀਂ ਦਿੱਲੀ ਰਿਪੋਰਟ ਕਰੋ ਤੇ ਮੈਂ ਜੀ ਆਪਣੀ ਵਾਈਫ ਬੱਚੇ ਉੱਥੇ ਛੱਡ ਕੇ ਜੀ ਉਹ ਸਕੂਲ ਚ ਪੜਦੇ ਸੀ ਤੇ ਮੈਂ ਦਿੱਲੀ ਜੁਆਇਨ ਕਰ ਲਿਆ ਦਿੱਲੀ ਜਾ ਕੇ ਆਲਦਾਲ ਦੇ ਕੁਝ ਅਫਸਰਾਂ ਨੂੰ ਪਤਾ ਲੱਗਿਆ ਵੀ ਤੇਰੇ ਖਿਲਾਫ ਆਰਟੀਕਲ 311 ਹੈਗਾ ਕਨਸਟੀਟਿਊਸ਼ਨ ਕਨਸਟੀਟਿਊਸ਼ਨ ਦਾ ਇਹ ਇੱਕ ਦੇਸ਼ ਤੋਂ ਹੀ ਦੀ ਦਫਾ ਹੈਗੀ ਕਿ ਉਹਦੇ ਤੁਸੀਂ ਕਿਸੇ ਵੀ ਅਫਸਰ ਤੇ ਰਿਪੋਰਟ ਬਣਾ ਕੇ ਉਹਨੂੰ ਬਗੈਰ ਇਨਕੁਆਇਰੀ ਤੋਂ ਡਿਸਮਿਸ ਕਰਦੇ ਉਹ ਵੀ ਤੇਰੇ ਖਿਲਾਫ ਇਹ ਬਣ ਗਿਆ ਤੇਰਾ ਪੰਦਾ ਵੀ ਨਾਲ ਜੇ ਸਪੈਸ਼ਲ ਹੋ ਜਾਣਾ ਤੋ ਚਲੋ ਠੀਕ ਆ ਜੀ ਮੈਂ ਕਿਹਾ ਕੋਈ ਗੱਲ ਨਹੀਂ ਨੋ ਪ੍ਰੋਬਲਮ ਤੇ ਉਹ ਮੇਰੇ ਜਲਦੀ ਜਲਦੀ ਰਿਪੋਰਟ ਹੋ ਗਈ ਉੱਥੇ ਜਦੋਂ ਮੇਰੀ ਰਿਪੋਰਟ ਗਈ ਹੋਮ ਮਿਨਿਸਟਰੀ ਤੇ ਹੋਮ ਮਿਨਿਸਟਰੀ ਦੀ ਇੱਕ ਜੁਆਇੰਟ ਸੈਕਟਰੀ ਸੀ ਅੱਛਾ ਆਦਮੀ ਸੀ ਤੇ ਉਹ ਮੈਨੂੰ ਜਾਣਦਾ ਸੀ ਮੇਰਾ ਰਿਹਾ ਸੀ ਉਹਨੇ ਲਿਖਿਆ ਕਿ ਆਈ نو ਥਿਸ ਆਪਰਾਈਟ ਹੀ ਨਾ ਲਾਈਕ ਥਿਸ ਵੀ ਮੈਂ ਰੈਫਰ ਦਾ ਕੇਸ ਟੂ ਇੰਟੈਲੀਜੈਂਸ ਬਿਊਰੋ ਫਾਰ ਰਿਪੋਰਟ ਉਹਨੇ ਉਹ ਫਾਈਲ ਇੰਟੈਲੀਜੈਂਸ ਬਿਊਰੋ ਨੂੰ ਭੇਜਤੀ ਉਹਨਾਂ ਨੇ ਥੋੜਾ ਇਨਕੁਆਇਰੀ ਕਰਨੀ ਸ਼ੁਰੂ ਕਰਤੀ ਉਹਦੇ ਚ ਵੀ ਇੱਕ ਮਿਸਟਰ ਆਰ ਪੀ ਜੋਸ਼ੀ ਸੀਗੇ ਜੁਆਇੰਟ ਡਾਇਰੈਕਟਰ ਇੰਟੈਲੀਜੈਂਸ ਬਿਊਯੂ ਜਵਾਜ ਡਾਇਰੈਕਟਰ ਉਹਨਾਂ ਉੱਥੇ ਕੋਈ ਮਾ ਹੁੰਦੇ ਸੀ ਡਿਪਟੀ ਡਾਇਰੈਕਟਰ ਉਹ ਮੈਨੂੰ ਜਾਣਦੇ ਸੀ ਤੋਂ ਮੈਂ ਐਸਪੀ ਸੀ ਉੱਥੇ ਮੇਰਾ ਕੰਮ ਉਹਨਾਂ ਨੇ ਵੀ ਮੇਰੇ ਹੱਕ 'ਚ ਵਧੀਆ ਲਿਖਿਆ ਉਹ ਕਾਫੀ ਇਹ ਲੇਟ ਹੋ ਗਿਆ ਲੇਟ ਹੋ ਕੇ ਫਿਰ ਹੌਲੀ ਹੌਲੀ ਜਦੋਂ ਇਹ ਪ੍ਰਾਈਮ ਮਿਨਿਸਟਰ ਦੇ ਦਫ਼ਤਰ ਗਿਆ ਪ੍ਰਾਈਮ ਮਿਨਿਸਟਰ ਦੇ ਸੈਕਟਰੀ ਸੀਗੇ ਮਿਸਟਰ ਪੀ ਸੀ ਲੈਕਜੰਡਰ ਜੀ ਨੇ ਕਿਤਾਬ ਵੀ ਲਿਖੀ ਹੈ ਇਹਨਾਂ ਦੀਆਂ ਮੀਟਿੰਗਾਂ ਬਾਰੇ ਸਭ ਕੁਝ ਤੇ ਉਹਨੇ ਸਾਰੀ ਫਾਈਲ ਪੜ੍ਹੀ ਤੇ ਕੋਨੇ ਦੇਖਿਆ ਵੀ ਇਹ ਆਪਸਰ 12 ਸਾਲ ਉੱਥੇ ਵੀ ਰਿਹਾ ਕਿ ਐਂਡ ਕਿ ਕਿਤੇ ਇਹਦੇ ਹੈ ਨਹੀਂ ਕਿਵੇਂ ਹੋ ਗਿਆ ਤੇ ਉਹਨੇ ਪੰਜਾਬ ਦੇ ਆਈਜੀ ਸੀਗੇ ਮਿਸਟਰ ਪੀ ਐਸ ਪਿੰਡਰ ਤੇ ਪਿੰਡਰ ਨੂੰ ਟੈਲੀਫੋਨ ਤੇ ਬੁਲਾ ਕੇ ਵੀ ਪਿੰਡਰ ਇੱਥੇ ਆ ਆ ਗਿਆ ਵੀ ਪਿੰਡਾ ਕੇਸ ਆਇਆ ਤੇਰਾ ਕੀ ਆ ਸੋ ਪਿੰਡਾ ਸਭ ਕਹਿੰਦੇ ਜੀ ਮੈਂ ਇਸ ਅਫਸਰ ਨੂੰ ਜਾਣਦਾ ਤੇ ਜੀ ਇਹ ਤੁਸੀਂ ਇਹਨੂੰ ਝੂਠੇ ਜੇ ਕੇਸ ਤੇ ਡਿਸਮਿਸ ਕਰੋਗੇ ਇਹ ਬੜਾ ਪੜਿਆ ਲਿਖਿਆ ਆਦਮੀ ਆ ਨੀੜ ਜਿੰਨੀ ਲਿਮਟ ਨੇ ਦਾ ਰੋਟੀ ਖਾਂਦਾ ਮੀਟ ਖਾਂਦਾ ਤੇ ਇਹ ਜੇਲ੍ਹ ਚ ਵੀ ਜਾ ਕੇ ਤਿਆਰ ਬੈਠਾ ਹੋਇਆ ਤੇ ਹੀ will be more you will not be able to purchase him ਤੇ ਤੁਹਾਨੂੰ ਯਾਰ ਦੰਕ ਕਰੇ ਤੇ ਕੋਈ ਕ腐ਸ਼ਨ ਦਾ ਕੇਸ ਬਣਾ ਲਓ ਤੇ ਲੈਗਜੈਂਡਰ ਸਾਹਿਬ ਨੇ ਲਿਖਤਾ ਕਿ ਫਾਈਂਡ ਆਊਟ ਹਿਸ ਇੰਟੈਗ੍ਰਿਟੀ ਫਾਉਂਡ ਜੁਆਇਨਿੰਗ ਆਫ ਦਾ ਸਰਵਿਸ ਫਿਰ ਮੇਰੀ ਦੇ ਇਨਕੁਆਰੀ ਪਿੰਦ ਦੀ ਇਨਕੁਆਰੀ ਕੀਤੀ ਮਨੀਪੁਰ ਦੀ ਸ਼ਿਲੀ ਨਗਰੀ ਸਾਰੀ ਜਗਾ ਹੋਈ ਉਹਨਾਂ ਨੂੰ ਕਿਤੇ ਕੁਝ ਨਹੀਂ ਮਿਲਿਆ ਜੀ ਆ ਜੀ ਪਰ ਕਿਤੇ ਨਾ ਕਿਤੇ ਇਹ ਕਦੇ ਮਨ ਚ ਆਇਆ ਜਾਂ ਵੀ ਉਸ ਸਮੇਂ ਤੁਸੀਂ ਇੱਕ ਐਸੇ ਅਫਸਰ ਸੀ ਜਿਨੇ ਆਵਾਜ਼ ਬੁਲੰਦ ਕੀਤੀ ਬਾਕੀਆਂ ਨੇ ਨਹੀਂ ਕੀਤੀ ਕਿਉਂ ਕਿਉਂ ਲੱਗਿਆ ਕਿ ਮੈਨੂੰ ਇੱਥੇ ਕਾ ਗੱਲ ਕਰਨੀ ਚਾਹੀਦੀ ਆ ਦੱਸਣਾ ਚਾਹੀਦਾ ਆ ਕੀ ਤੁਸੀਂ ਜਿਹੜਾ ਪਹਿਲਾਂ ਸਿਚੁਏਸ਼ਨ ਦੇਖ ਚੁੱਕੇ ਜੇ ਸਾਰਾ ਕੁਝ ਹਾਲਾਤ ਨੂੰ ਸਮਝਦੇ ਸੀ ਨੇ ਜੀ ਮੇਰਾ ਤਾਂ ਅਸੂਰ ਆ ਇਸ ਜ਼ਿੰਦਗੀ ਦਾ ਕਿ ਤੁਸੀਂ ਸਿੱਧਾ ਸਿੱਧਾ ਕੰਮ ਕਰੋ ਤੇ ਜਿਹੜਾ ਤੁਸੀਂ ਗਲਤ ਸੋਨ ਨਜ਼ਰ ਆਂਦਾ ਤੁਸੀਂ ਆਪਣਾ ਪੁਆਇੰਟ ਅਰ ਕਰੋ ਕਾਂਸੀਕੁਐਂਸ ਕੀ ਹੋਦੇ ਤੇ ਮੇਰੀ ਇਨਕੁਆਇਰੀ ਤੇ ਉਹਨਾਂ ਸਾਰੀ ਕੀਤੀ ਤੇ ਕਿਤੇ ਉਹਨਾਂ ਨੂੰ ਕੁਝ ਨਹੀਂ ਲੱਭਿਆ ਤੇ ਉਸ ਵੀ ਆਹ ਲਾ ਨੇ ਰਿਪੋਰਟ ਭੇਜੀ ਸੀ ਵੇ ਦੇ ਡਾਇਰੈਕਟਰ ਨੂੰ ਡੀਐਸਪੀ ਨੂੰ ਰਾਂਟਿਆ ਜਿਹਦੇ ਤੇ ਕ腐ਸ਼ਨ ਦੀ ਬਣਦਾ ਇਹਨੇ ਕੋਈ ਫ੍ਰਿਜ ਕੀਤਾ ਉਹਨਾਂ ਟੀਵੀ ਕੰਡਕਟਰ ਰੋਲ ਦੀ ਉਹਦੇ ਚ ਇਹਨੂੰ ਫੜ ਲਓ ਤੇ ਉਹ ਜੀ ਮੇਰੇ ਮੈਂ ਤਾਂ ਉੱਥੇ ਦਿੱਲੀ ਸੀ ਮੇਰੀ ਵਾਈਫ ਸੀ ਅਮ ਉਹਦੇ ਘਰ ਆ ਗਿਆ ਕਿ ਡੀਐਸਪੀ ਦੋ ਇੰਸਪੈਕਟਰ ਬੜੇ ਅਪੋਲੋਜੀਟਿਕ ਸੀ ਕਿ ਮੈਡਮ ਸਾਨੂੰ ਪਤਾ ਪਰ ਮੇਰੀ ਵਾਈਫ ਕਹਿੰਦੀ ਤੁਸੀਂ ਚਾਹ ਪਾਣੀ ਪੀਓ ਜੋ ਕਹੋਗੇ ਉਹ 29 ਰੁਪਏ ਕਹਿੰਦੇ ਜੀ ਉਹ ਦਸਵਾ ਫਰਿੱਜ ਦਾ ਕੀ ਹੈਗਾ ਤੇ ਮੇਰੀ ਵਾਈਫ ਕਾਫੀ ਅੱਛੀ ਮੁਨੀਮ ਸੀ ਉਹ ਮਹੀਨੇ ਦੀ 25 ਤੱਕ ਨੂੰ ਬਜਟ ਬਣਾਦੀ ਸੀ ਤੇ ਇਨੀ ਤਨਖਾਹ ਇੰਨਾ ਬੱਚਿਆਂ ਨੂੰ ਮਿਲਣਾ ਇੰਨਾ ਇੰਨਾ ਸਭ ਕੁਝ ਸਿਰ ਪੈਸੇ ਪੈਸੇ ਦਾ ਕਿਸੇ ਨੇ 10 ਕਿਲੋ ਆਂਬ ਵੀ ਭੇਜੇ ਉਹ ਨੋਟ ਰੱਖਾ ਕੇ ਨੰਬਰ ਲੈ ਕੇ ਤਸਕਰਤਾ ਕੇ ਰੱਖਦੀ ਸੀ ਉਹ ਕਹਿੰਦੀ ਜੀ ਆਫਰ ਜਿਸੀ ਐਸ ਟਿਕ ਨੂੰ ਖੀਦੇ ਸੀ ਉਹਨੇ ਜਿਹੜੀ ਡੈਰੀ ਕੱਢੀ ਕੱਢ ਕੇ ਖਾਦੀ ਵੀ ਇਹਨੇ ਤਾਂ ਖੀਦੇ ਇੱਥੇ ਤੋਂ ਬਾਕੀ ਤੁਹਾਨੂੰ ਡਿਟੇਲ ਹੈਗੀ ਅਸੀਂ ਤੁਹਾਨੂੰ ਫਾਈਲ ਕੱਢ ਕੇ ਦਿੰਦੇ ਆ ਵੀ ਇਸ ਦੇ ਅੰਡਰ ਗਵਰਨਮੈਂਟ ਨੂੰ ਇਨਫਾਰਮ ਕੀਤਾ ਤਾਂ ਉਹ ਡੀਐਸਪੀ ਕਹਿੰਦਾ ਮੈਡਮ ਜੇ ਤੁਹਾਡੇ ਵਰਗੇ ਆਰਆਈਪੀ ਸਾਨੂੰ ਐਸੀ ਤੱਕ ਇਵਾਰਨਾ ਤੁਹਾਨੂੰ ਰੱਬ ਵੀ ਨਹੀਂ ਵਾਰ ਸਕਦਾ ਤੇ ਉਹਨਾਂ ਨੇ ਰਿਪੋਰਟ ਮੇਰੀ ਬਣਾ ਕੇ ਭੇਜੀ ਤੇ ਕੁਝ ਨਹੀਂ ਬਣਿਆ ਤੇ ਗਵਰਨਮੈਂਟ ਆਫ ਇੰਡੀਆ ਨੇ ਮੈਨੂੰ ਕਲੀਅਰ ਕਰਕੇ ਤੇ ਉਹ ਬਸ ਬਾਪਸ ਮਨੀਪੁਰ ਭੇਜਤਾ ਕੋਈ ਐਂਡ ਆਫ ਮਾਰਚ 1985 ਤੇ ਮੈਂ ਉੱਥੇ ਜਦੋਂ ਮਨੀਪੁਰ ਪਵਨਚੜ ਰਹਿੰਦਾ ਸੀ ਸਵੇਰੇ ਅੰਦਰੀ ਖਾਸ ਕਰਕੇ ਦੋ ਪਰੋਟੇ ਪੈਕ ਕਰਕੇ ਲੈ ਜਾਣੇ ਲੈ ਕੇ ਉੱਥੇ ਇੱਕ 골ਡਾ ਖਾਨੇ ਦੇ ਕੋਲ ਆ ਇੱਕ ਹੈ ਪਾਈबीर ਸਿੰਘ ਸਰਦਨ ਉੱਥੇ 50 60000 ਕਿਤਾਬਾਂ ਨੇ ਸਿੱਖ ਇਸ ਉਹ ਪੜੀਆਂ ਉਦੋਂ ਬਾਅਦ ਨੈਸ਼ਨਲ ਆਰਕਾਈਵਸ ਜਾ ਕੇ ਉੱਥੇ ਪੜਨਾ ਸਰ ਤੁਸੀਂ ਲਗਾਤਾਰ ਡਿਊਟੀ ਕਲੀਅਰ ਹੋ ਗਏ ਡਿਊਟੀ ਤੇ ਤੁਸੀਂ ਰਹੇ ਚੱਲਦੇ ਰਹੇ ਤੇ ਫਿਰ ਇੱਕ ਸ਼ਾਨ ਨਾਲ ਰਿਟਾਇਰ ਵੀ ਹੋਏ ਉਸ ਡਿਊਟੀ ਨੂੰ ਲੈ ਕੇ ਪਰ ਪਰ ਜੇਕਰ ਜਿੰਨੇ ਅਫਸਰ ਅੰਦਰ ਮੌਜੂਦ ਸੀ ਉਹ ਮੀਟਿੰਗ ਦੀ ਮੈਂ ਦੁਬਾਰਾ ਗੱਲ ਕਰਾ ਜੇਕਰ ਉਹ ਹਾਮੀ ਤੁਹਾਡੇ ਨਾਲ ਭਰਦੇ ਤਾਂ ਤੁਹਾਨੂੰ ਲੱਗਦਾ ਕਿ ਇਹ ਆਪਰੇਸ਼ਨ ਬਲੂਸਟਾਰ ਹੋ ਰਿਹਾਦਾ ਰੋਕਿਆ ਜਾ ਸਕਦਾ ਉਹ ਇਹ ਜਿਵੇਂ ਕੁਝ ਕਹਿ ਨਹੀਂ ਸਕਦਾ ਇਹ ਕੁਝ ਕਹਿ ਨਹੀਂ ਜਾ ਸਕਦਾ ਹੈਗਾ ਤੇ ਮੈਨੂੰ ਤਾਂ ਪੰਗੇਵਾਜ ਪੁਲਿਸ ਅਫਸਰ ਕਹਿੰਦੇ ਸ਼ੁਰੂ ਚ ਮੈਂ ਕਦੇ ਵੀ ਕਿਸੇ ਜਾਏ ਕਹ ਰਿਹਾ ਕਿ ਤੁਹਾਡੀ ਆਵਾਜ਼ ਬਲੰਦ ਕਰਨਾ ਤੁਹਾਡੇ ਨੂੰ ਰੋਕਣਾ ਤੁਹਾਡੇ ਉੱਤੇ ਬਹੁਤ ਪਰੂਪਿਆ ਜਿਹਦੇ ਨਾਲ ਬਹੁਤ ਐਲੀਗੇਸ਼ਨ ਪਰੂਪਾ ਤਾਂ ਕੋਈ ਨਹੀਂ ਪਿਆ ਮੇਰੇ ਤੇ ਲੋਟ ਆ ਗਿਆ ਜੀ ਇੱਕ ਦਿਨ ਮੇਰੇ ਬਾਪੂ ਜੀਰਵੇਂ ਬੈਠੇ ਸੀ ਕਹਿੰਦੇ ਕਾਕਾ ਕੀ ਹੋਊਗਾ ਮੈਂ ਜੀ ਕੀ ਹੋਣਾ ਹੈਗਾ ਬਹੁਤੇ ਬਹੁਤਾ ਡਿਸਮਿਸ ਕਰ ਦੇਣਗੇ ਆਪਾਂ ਪਾਰਲੀਮੈਂਟ ਹੋ ਜਾ ਕੇ ਨਾਰੇ ਵਾਰਾਂਗੇ ਤੇ ਉਹ ਜੇਲ੍ਹ ਭੇਜਦੇ ਨੇ ਇਲੈਕਸ਼ਨ ਤਾਂ ਸਾਲ 2 ਸਾਲ ਤੋਂ ਨਹੀਂ ਆ ਆਪਾਂ ਜੇਲ੍ਹ 'ਚ ਬੈਠੇ ਆ ਮੈਦੇ ਬਣ ਜਾਣਗੇ ਫਿਰ ਮੈਂ ਕਹਿਆ ਜੀ ਜੇ ਹੁਣ ਜੇ ਸਿਆਸਤ ਵੀ ਜੁਆਇਨ ਕਰਨੀ ਹੋਈ ਕੰਦੀਗੜ੍ਹ 'ਚ ਅੱਡਾ ਤਾਂ ਚਾਹੀਦਾ ਹੁਣ ਮੈਂ ਗੁਰਦੁਆਰੇ ਬਹਿ ਕੇ ਕਿੰਨੀ ਕਿ ਦਿਨ ਮੁਫ਼ਤ ਦੋ ਦਿਨ ਤੇ ਬਾਅਦ ਉਹ ਗੁਰਦਾ ਪਾਈ ਕਹਿੰਦਾ ਭਾਈ ਸੇਵਾ ਸਮਾਜ ਜੋੜਿਆਂ ਦੀ ਤੇ ਕੋਈ ਤੇ ਮੇਰੇ ਫਾਦਰ ਕਹਿੰਦੇ ਕਾਕਾ ਨਾਲ ਦੀ ਜਗਾ ਨਹੀਂ ਮਿਲਦੀ ਹੁੰਦੀ ਜਗਾ ਵਧ ਰਹੀ ਲਈ ਪਾਤਾ ਆਪਾਂ ਹੌਲੀ ਹੌਲੀ ਲਾਵਾਂਗੇ ਸਾੜੀ ਸੋਹਣੀ ਤੇ ਉਹ ਜੀ ਆਈ ਵਾਸ ਆਲ ਆਊਟ ਟੂ ਪੋਜ਼ੇਸ ਟੂ ਨਾਲ ਹਾਊਸ ਉਹ ਮੈਨੂੰ ਮਿਲਿਆ ਨੇ ਇਹਨੂੰ ਆ ਦੋ ਕਨਾਲ ਦਾ ਪਲਾਟ ਮਿਲ ਗਿਆ ਮੈਂ ਲੈ ਲਿਆ ਜੀ ਲੇਕਿਨ ਸਾਡੇ ਨਾਲ ਇਸ ਸਮੇਂ ਗੱਲ ਕਰ ਰਹੇ ਸੀਗੇ ਜੀ ਐਸ ਪੰਦੇਰ ਜੀ ਜਿਨ੍ਹਾਂ ਦਾ ਕਹਿਣਾ ਕਿ ਮਿਸਮੈਨੇਜਮੈਂਟ ਰਹੀ ਨਾ ਤਾਂ ਸਰਕਾਰ ਸਮਝ ਪਾਈ ਤੇ ਨਾ ਹੀ ਫੌਜ ਸਮਝ ਪਾਈ ਨਾ ਹੀ ਅੰਦਰੋਂ ਕੋਈ ਸਮਝ ਪਾਇਆ ਜੇਕਰ ਸਹੀ ਤਰੀਕੇ ਨਾਲ ਸਾਰੇ ਸਮੇਂ ਤੇ ਤਾਂ ਸ਼ਾਇਦ ਇਹ ਤੁਖਾਂਤ ਨਾ ਬਾਪਰਦਾ ਇਸ ਨੂੰ ਸੰਭਾਲਿਆ ਜਾ ਸਕਦਾ ਸੀ ਪਰ ਇਹਨਾਂ ਵੱਲੋਂ ਆਪਣੀ ਆਵਾਜ਼ ਬੁਲੰਦ ਕੀਤੀ ਜਾਂਦੀ ਹੈ ਉਹਦੀ ਕਿਤੇ ਨਾ ਕਿਤੇ ਇਹ ਕਹਿ ਸਕਦੇ ਆ ਕਿ ਇਹਨਾਂ ਦੀਆਂ ਇਨਕੁਆਰੀਆਂ ਖੁੱਲਦੀਆਂ ਇਹਨਾਂ ਨੂੰ ਦੋਸ਼ੀ ਬਣਾਉਣ ਦੀ ਕੋਸ਼ਿਸ਼ ਰਹਿੰਦੀ ਆ ਪਰ ਹਰ ਇਨਕੁਆਰੀ ਚੋਂ ਪਾਸ ਹੁੰਦੇ ਹੋਏ ਅਖੇਕਾਰ ਇਹ ਜਿਹੜਾ ਆ ਕਲੀਨ ਚਿੱਟ ਲੈ ਕੇ ਫਿਰ ਨੌਕਰੀ ਕਰ ਦਿੰਦੇ ਨੇ ਤੇ ਹੁਣ ਇੱਥੇ ਸਾਡਾ ਚਰਚਾ ਕਰ ਰਹੇ ਸੀ ਕੈਮਰਮੈਨ ਤਰਨਜੀਤ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਗਸ਼ਕ ਪੀਟੀਸੀ ਨਿਊਜ਼ ਚੰਡੀਗੜ੍ਹ